ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੂਰੇ ਪੰਜਾਬ ਭਰ ਜਿੱਥੇ ਹਰ ਕਿਸੇ ਦੀ ਨਜ਼ਰ ਟਿਕਟਿਕੀ ਲਗਾ ਕੇ ਬੈਠੀ ਹੋਈ ਹੈ ਉਸ ਨਿਊਜ਼ ਚੈਨਲਾਂ ਤੇ, ਉਸ ਸੋਸ਼ਲ ਮੀਡੀਆ ਤੇ, ਉਸ ਵੋਟਰਾਂ ਤੇ, ਉਸ ਉਮੀਦਵਾਰਾਂ ਤੇ, ਜਿੱਥੇ ਉਹਨਾਂ ਨੇ ਚੱਲ ਕੇ ਗਏ ਤੇ ਵੋਟਾਂ ਨੂੰ ਭਾਰੀ ਗਿਣਤੀ ਦੇ ਵਿੱਚ ਉਹਨਾਂ ਦੇ ਹੱਕ ਦੇ ਵਿੱਚ ਪਾਇਆ। ਹਾਲਾਂਕਿ ਆਮ ਆਦਮੀ ਪਾਰਟੀ ਕਾਫੀ ਹੁੰਗਾਰੇ ਭਰਦੀ, ਕਾਫੀ ਲਲਕਾਰੇ ਮਾਰਦੀ ਨਜ਼ਰ ਆ ਰਹੀ ਸੀ ਕਿ ਸ਼ਾਇਦ ਆਮ ਆਦਮੀ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਜਿੱਤ ਭਾਰੀ ਗਿਣਤੀ ਦੇ ਵਿੱਚ ਉਹਨਾਂ ਦੇ ਹਿੱਸੇ ਪਵੇਗੀ। ਹਾਲਾਂਕਿ ਪੰਜਾਬ ਦੇ ਵਿੱਚ Congress ਪਾਰਟੀ ਦੇ ਆਪਦੇ ਵੀ ਜੱਗੋ ਜ਼ਾਹਿਰ ਕਾਫੀ ਜ਼ਿਆਦਾ ਤਰੀਕੇ ਦੇ ਨਾਲ ਉਹਨਾਂ ਦੇ ਵੱਡੇ ਆਗੂਆਂ ਦੇ ਵਿੱਚ ਦੇਖਣ ਨੂੰ ਮਿਲੇ, ਜਿੱਥੇ ਉਹਨਾਂ ਦੇ ਵੱਡੇ ਆਗੂਆਂ ਦੇ ਵਿੱਚ ਅਣਬਣਾਂ ਵੀ ਚੱਲ ਰਹੀਆਂ ਨੇ, Congress ਪਾਰਟੀ ਕਿਤੇ ਨਾ ਕਿਤੇ ਡਾਵਾਂਡੋਲ ਵੀ ਦਿਖਾਈ ਦੇ ਰਹੀ ਹੈ। ਲੇਕਿਨ ਹਰ ਕਿਸੇ ਨੂੰ ਉਮੀਦ ਹੈ ਕਿ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਹੈ ਸਾਡੀ ਜਿਹੜੀ ਹੈ ਪਾਰਟੀ ਨੂੰ ਸਟਰੋਂਗ ਜਿਹੜੀ ਹੈ ਇੱਕ ਕੈਪੇਬਿਲਿਟੀ ਮਿਲੇ, ਕਿਉਂਕਿ ਹਰ ਕਿਸੇ ਦੇ ਉਮੀਦਵਾਰ ਨੂੰ ਵੱਡੀ ਉਮੀਦ ਲੱਗੀ ਹੋਈ ਹੈ ਕਿ ਜਿੱਤ ਸਾਡੇ ਹਿੱਸੇ ਪਵੇ, ਕਿਉਂਕਿ 2027 ਦੀਆਂ ਜਿਹੜੀਆਂ ਨੇ ਚੋਣਾਂ ਸਿਰ ਤੇ ਨੇ ਤੇ ਉਹਨਾਂ ਚੋਣਾਂ ਦੇ ਜ਼ਰੀਏ ਹੀ ਜਿਹੜਾ ਹੈ ਪੰਜਾਬ ਦੇ ਵਿੱਚ ਦੁਬਾਰਾ ਜਿਹੜੀ ਹੈ ਪਾਰਟੀ ਲੀਡ ਕਰ ਸਕਦੀ ਹੈ। ਯਾਨੀ ਕਿ ਇੱਕ ਪਾਸੇ ਵੇਖੀਏ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮੇਸ਼ਾ ਕਹਿੰਦੇ ਰਹਿੰਦੇ ਨੇ ਕਿ ਸਾਡੀ ਪਾਰਟੀ ਰਿਪੀਟ ਹੋਵੇਗੀ, ਅਸੀਂ ਲੋਕਾਂ ਨੂੰ ਜਿਹੜੀਆਂ ਨੇ ਨਵੀਆਂ ਨੀਤੀਆਂ ਦਿੱਤੀਆਂ ਨੇ, ਅਸੀਂ ਪੰਜਾਬ ਦੇ ਵਿੱਚ ਬਦਲਾਅ ਲੈ ਕੇ ਆਏ ਹਾਂ। ਹਾਲਾਂਕਿ ਲੋਕਤੰਤਰ ਜਾਣਦਾ ਹੈ ਉਹਨਾਂ ਨੇ ਕੀ ਬਦਲਾਅ ਕੀਤੇ ਨੇ, ਕੀ ਨਹੀਂ ਕੀਤੇ। ਤੇ ਦੂਸਰੇ ਪਾਸੇ ਅੱਜ ਵੱਡਾ ਝਟਕਾ ਲੱਗ ਚੁੱਕਾ ਹੈ ਆਮ ਆਦਮੀ ਪਾਰਟੀ ਦੇ ਇੱਕ ਉਮੀਦਵਾਰ ਨੂੰ। ਆਮ ਆਦਮੀ ਪਾਰਟੀ ਦੇ ਇੱਕ ਉਮੀਦਵਾਰ ਜੋ ਹੈ ਹਾਰ ਗਿਆ ਹੈ ਇਸ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਤੇ ਦੂਸਰੇ ਪਾਸੇ ਜਿੱਤ ਪ੍ਰਾਪਤ ਕੀਤੀ ਹੈ Congress ਪਾਰਟੀ ਦੇ ਉਮੀਦਵਾਰ ਨੇ। ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ 'ਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਪਈਆਂ ਵੋਟਾਂ 'ਚ ਗਿਣਤੀ ਲਗਾਤਾਰ ਜਾਰੀ ਹੈ। ਨਤੀਜੇ ਦੌਰਾਨ ਬਲਾਕ ਸੰਮਤੀ ਜੀਰਾ ਦੀਆਂ 19 ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਇਸ ਦੇ ਨਾਲ ਹੀ ਬਲਾਕ ਸੰਮਤੀ ਮਖੂ ਦੀਆਂ 15 ਦੀਆਂ 15 ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ। ਪੰਚਾਇਤ ਸੰਮਤੀ ਜੀਰਾ ਦੇ ਜ਼ੋਨ ਨੰਬਰ 5 ਲਹੂਕੇ ਕਲਾਂ ਜੀਰਾ ਤੋਂ Congress ਪਾਰਟੀ ਦੇ ਉਮੀਦਵਾਰ ਲਵਪ੍ਰੀਤ ਕੌਰ 655 ਵੋਟਾਂ ਲੀਡ ਨਾਲ ਜੇਤੂ ਰਹੇ ਹਨ। ਤਾਂ ਦੱਸ ਦਈਏ ਕਿ ਇੱਕ ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਪਿੱਛੇ ਛੱਡ ਕੇ ਜਿਹੜੇ ਨੇ ਲਵਪ੍ਰੀਤ ਕੌਰ ਜਿਹੜੇ ਦੱਸੇ ਜਾ ਰਹੇ ਨੇ ਫਿਰੋਜ਼ਪੁਰ ਦੇ ਪਿੰਡ ਪੈਂਦੇ ਜ਼ੋਨ ਨੰਬਰ 5 ਲਹੂਕੇ ਕਲਾਂ ਦੇ ਵਿੱਚੋਂ ਲੀਡ ਕਰ ਚੁੱਕੇ ਨੇ, ਜੋ Congress ਪਾਰਟੀ ਦੇ ਨਾਲ ਬਿਲੋਂਗ ਕਰਦੇ ਨੇ ਤੇ Congress ਪਾਰਟੀ ਦੇ ਨਾਮ ਤੇ ਇਹ ਜਿੱਤ ਜਿਹੜੀ ਹੈ ਫਿਰੋਜ਼ਪੁਰ ਦੇ ਵਿੱਚੋਂ ਲਵਪ੍ਰੀਤ ਕੌਰ ਦੇ ਹਿੱਸੇ 'ਚ ਪਈ ਹੈ ਤੇ ਜਿੱਥੇ ਆਮ ਆਦਮੀ ਪਾਰਟੀ ਪਿੱਛੇ ਜਿਹੜੀ ਹੈ ਪਿੱਛੇ ਨਜ਼ਰ ਆ ਰਹੀ ਹੈ।